ਅੱਜ ਵੱਡੇ ਸ਼ਾਹੀ ਇਮਾਮ ਸਾਹਿਬ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਦੀ ਚੌਥੀ ਬਰਸੀ ਸੀ ਤੇ ਅਸੀਂ ਲਗਾਤਾਰ ਹੜ੍ਹ ਦੇ ਵਿੱਚ ਕੰਮ ਕਰ ਰਹੇ ਹਾਂ, ਲਗਾਤਾਰ ਜਿਹੜਾ ਰਾਸ਼ਨ ਵੰਡ ਰਹੇ ਹਾਂ ਤੇ ਸਾਨੂੰ ਸੀ ਵੀ ਇਸ ਮੌਕੇ ਤੇ ਕੀ ਕਰੀਏ, ਤੇ ਇਸ ਪਾਸੇ ਧਿਆਨ ਗਿਆ ਕਿ ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਜਿਹੜੇ ਬਹੁਤ ਗਰੀਬ ਨੇ ਔਰ ਦਰਿਆਵਾਂ ਦੇ ਕੰਢੇ ਜਿਹੜੇ ਆਪਣਾ ਜੀਵਨ ਬਤੀਤ ਕਰ ਰਹੇ ਸੀ, ਉਹਨਾਂ ਨੂੰ ਜ਼ਬਰਦਸਤ ਪਾਣੀ ਦੀ ਜਿਹੜੀ ਹੈ ਮਾਰ ਪਈ ਹੈ। ਤੇ ਅਸੀਂ ਉਹ ਸਾਰੇ ਪਰਿਵਾਰ ਚਿੰਨ੍ਹਿਤ ਕੀਤੇ ਜਿਨ੍ਹਾਂ 'ਚ ਸਰਬ ਧਰਮਾਂ ਦੇ ਲੋਕ ਨੇ, ਔਰ ਉਹਨਾਂ ਨੂੰ ਚਿੰਨ੍ਹਿਤ ਕਰਨ ਤੋਂ ਬਾਅਦ ਅਸੀਂ ਜਿਨ੍ਹਾਂ ਦੇ ਘਰ ਗਿਰ ਗਏ ਜਾਂ ਮਕਾਨ ਦੀ ਛੱਤ ਗਿਰ ਗਈ ਜਾਂ ਪਿੱਛੋਂ ਕੋਈ ਅੱਧਾ ਮਕਾਨ ਦਾ ਹਿੱਸਾ ਰੁੜ ਗਿਆ, ਤੇ ਉਹਨਾਂ ਸਾਰੇ ਪਰਿਵਾਰਾਂ ਨੂੰ ਅੱਜ ਇੱਥੇ ਲੁਧਿਆਣਾ ਜਾਮਾ ਮਸਜਿਦ ਬੁਲਾਇਆ ਔਰ ਮੁਹੱਬਤ ਦੀ ਸ਼ਕਲ ਦੇ ਵਿੱਚ ਜਿਹੜੀ ਹੈ 50 ਲੱਖ ਰੁਪਏ ਦੀ ਰਾਸ਼ੀ ਜਿਹੜੀ ਉਹ ਦੇ ਦਿੱਤੀ। ਅਸੀਂ ਇਹ ਕਰ ਰਹੇ ਹਾਂ ਜੀ, ਲਗਾਤਾਰ ਜਿਹੜੀ ਫੀਡ ਸਾਡੇ ਕੋਲ ਆ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਪਿਛਲੇ ਦਿਨੀ ਲੁਧਿਆਣਾ ਜਾਮਾ ਮਸਜਿਦ ਤੋਂ ਅਸੀਂ ਐਲਾਨ ਕੀਤਾ ਸੀਗਾ ਸਾਰੇ ਮੁਸਲਮਾਨਾਂ ਨੂੰ ਕਿ ਪੰਜਾਬ ਹਮੇਸ਼ਾ ਸਾਰਿਆਂ ਨਾਲ ਖੜਦਾ ਹੈ ਤੇ ਤੁਹਾਡਾ ਵੀ ਕੰਮ ਬਣਦਾ ਵੀ ਆਪਣੀ ਪੜੋਸੀ ਦੇ ਨਾਲ ਪਿਆਰ ਦਾ ਇਜ਼ਹਾਰ ਕਰੋ, ਮੁਹੱਬਤ ਦਾ ਇਜ਼ਹਾਰ ਕਰੋ। ਤੇ ਬਹੁਤ ਵੱਡੀ ਗਿਣਤੀ 'ਚ ਸਾਨੂੰ ਫੀਡ ਜਿਹੜੀ ਹੈ ਮਿਲੀ ਹੈ ਤੇ ਅਸੀਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਆਪਣੇ ਹਿੰਦੂ ਸਿੱਖ ਭਰਾਵਾਂ ਨਾਲ, ਗੁਰਦੁਆਰਾ ਸਾਹਿਬ ਦੀ ਸੁਸਾਇਟੀਆਂ ਨਾਲ, ਮੰਦਰਾਂ ਨਾਲ ਮਿਲ ਕੇ ਉਹਦੇ ਸਟੇਸ਼ਨ ਬਣਾ ਲਏ। ਉੱਥੇ ਉਹ ਫੀਡ ਜਮ੍ਹਾਂ ਕੀਤੀ ਜਾ ਰਹੀ ਹੈ ਕਿ ਕਿਉਂਕਿ ਹਜੇ ਤਾਂ ਮੌਬ ਹੈ ਨਾ, ਬਹੁਤ ਸਾਰੇ ਲੋਕ ਜੇ ਉਸ 'ਚ ਸੇਵਾ ਕਰਨ ਆ ਰਹੇ ਹੈ ਤੇ ਉਹ ਸਾਰਾ ਸਮਾਨ ਰੱਖ ਰਹੇ ਹੈ ਤਾਂ ਕਿ ਆਉਣ ਵਾਲੇ 4 ਮਹੀਨੇ ਤੱਕ ਹੌਲੀ ਹੌਲੀ ਉਹ ਵੰਡਦੇ ਰਹੀਏ, ਤਾਂ ਕਿ ਜਦੋਂ ਆਪਦਾ ਆਏਗੀ, ਪਾਣੀ ਉਤਰਨ ਤੋਂ ਬਾਅਦ ਜਿਹੜੀ ਮੁਸੀਬਤ ਆਏਗੀ, ਉਹਦਾ ਮੁਕਾਬਲਾ।